ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ ਹੈ ਪੰਜਾਬੀ ਵਿਆਕਰਨ ਦੇ ਵਿਸ਼ਾ, ਮਹੱਤਵਪੂਰਨ ਵਿਸ਼ਾ ਹੈ ਸ਼ਬਦ ਬੋਧ। ਹਾਂਜੀ, ਸ਼ੁਰੂ ਕਰਦੇ ਹਾਂ ਅੱਜ ਦੀ ਅਸੀਂ ਵੀਡੀਓ। ਅੱਜ ਤਰੀਕ ਹੈ 1/8/2024। ਭਾਗ ਸਾਡਾ ਇਸ ਵੀਡੀਓ ਦਾ 8 ਚੱਲਦਾ ਪਿਆ ਹੈ। ਹਾਂਜੀ, ਇਹ ਪੰਜਾਬੀ ਵਿਆਕਰਨ ਦੇ ਉੱਤੇ ਮੈਂ ਭਾਗ 6 ਵਿੱਚ ਵੀਡੀਓ ਬਣਾਈ ਸੀਗੀ, ਤੁਸੀਂ ਦੇਖ ਸਕਦੇ ਆ ਮੇਰੇ YouTube channel ਦੇ ਉੱਤੇ, ਇਹ ਭਾਗ 6, ਠੀਕ ਹੈ। ਉਸ ਦੇ ਉੱਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਪੰਜਾਬੀ ਵਿਆਕਰਨ ਦੇ ਜਿਹੜੇ ਚਾਰ ਭਾਗ ਹਨ, ਠੀਕ ਹੈ, ਚਾਰ ਭਾਗ ਕਿਹੜੇ-ਕਿਹੜੇ ਹਨ, ਉਹ ਮੈਂ ਤੁਹਾਨੂੰ ਦੱਸ ਦਿੰਨੀ ਹਾਂ। ਇਹ ਧੁਨੀ ਬੋਧ, ਅੱਖਰ ਬੋਧ, ਵਰਨ ਬੋਧ ਤੇ ਸ਼ਬਦ ਬੋਧ, ਅਰਥ ਬੋਧ ਤੇ ਵਾਕ ਬੋਧ। ਹਾਂਜੀ, ਇਹ ਸਾਡੇ ਚਾਰ ਭਾਗ ਹਨ। ਇਹਨਾਂ ਚਾਰਾਂ ਭਾਗਾਂ ਦੇ ਉੱਤੇ ਮੈਂ ਵੀਡੀਓ ਬਣਾਈ ਹੈ। ਧੁਨੀ ਬੋਧ ਦੇ ਉੱਤੇ ਮੈਂ ਵੀਡੀਓ ਬਣਾ ਚੁੱਕੀ ਹਾਂ, ਤੁਸੀਂ ਦੇਖ ਸਕਦੇ ਆ ਮੇਰੀ ਵੀਡੀਓ YouTube channel ਦੇ ਉੱਤੇ Mpreet.Mpreet ਦੇ ਉੱਤੇ, ਭਾਗ ਹੈ 7, ਠੀਕ ਹੈ। ਜਿਹੜਾ 7 ਮੇਰਾ ਵੀਡੀਓ ਬਣੀ ਹੋਈ ਹੈ, ਉਹ ਧੁਨੀਆਂ ਦੇ ਬਾਰੇ ਦੱਸੀ ਹੋਈ ਹੈ, ਠੀਕ ਹੈ। ਅੱਜ ਅਸੀਂ ਗੱਲ ਕਰਦੇ ਹਾਂ ਸ਼ਬਦ ਬੋਧ ਤੇ। ਹਾਂਜੀ, ਅੱਜ ਦਾ ਵਿਸ਼ਾ ਸਾਡਾ ਹੈ ਸ਼ਬਦ ਬੋਧ। ਸ਼ਬਦ ਬੋਧ, ਹਾਂਜੀ, ਧੁਨੀਆਂ, ਜਿਸ ਨੂੰ ਅਸੀਂ ਆਵਾਜ਼ਾਂ ਕਹਿੰਦੇ ਹਾਂ, ਜਾਂ ਮਤਲਬ ਕਿ ਆਵਾਜ਼ਾਂ ਕਿਹੜੀਆਂ-ਕਿਹੜੀਆਂ ਹੁੰਦੀਆਂ ਹਨ। ਆਵਾਜ਼ਾਂ ਜਿਹੜੀਆਂ ਹੁੰਦੀਆਂ ਨੇ, ਦੋ ਤਰੀਕੇ ਦੀਆਂ ਹੁੰਦੀਆਂ ਹਨ, ਇਹ ਜਿਹੜੀਆਂ ਕਿ ਜਿਨ੍ਹਾਂ ਨੂੰ ਅਸੀਂ ਸਵਰ ਤੇ ਵਿਅੰਜਨ ਆਖਦੇ ਹਾਂ, ਠੀਕ ਹੈ। ਇਹ ਧੁਨੀਆਂ ਹਨ, ਦੋ ਤਰੀਕੇ ਦੀਆਂ ਧੁਨੀਆਂ ਹਨ, ਸਵਰ ਤੇ ਵਿਅੰਜਨ। ਸਵਰ ਜਿਹੜੇ ਕਿਹੜੇ ਹੁੰਦੇ ਹਨ, ਉਹ ਮੈਂ ਤੁਹਾਨੂੰ ਪਹਿਲਾਂ ਵੀਡੀਓ ਵਿੱਚ ਦੱਸ ਸਕਦੀ ਹਾਂ, ਪਰ ਮੈਂ ਦੁਬਾਰਾ ਤੁਹਾਨੂੰ ਫਿਰ ਦੱਸ ਦਿੰਦੀ ਹਾਂ ਕਿ ਸਵਰ ਜਿਹੜੇ ਹੁੰਦੇ ਹਨ ਸਾਡੇ, ਜਿਹੜੇ ਬੇਰੋਕ ਆਵਾਜ਼ਾਂ ਦੇ ਨਾਲ ਜਿਹੜੇ ਬਾਹਰ ਨਿਕਲਦੇ ਹਨ, ਉਹਨਾਂ ਨੂੰ ਅਸੀਂ ਸਵਰ ਆਖਦੇ ਹਾਂ। ਜਿਵੇਂ ਉਦਾਹਰਨ ਦੇ ਤੌਰ ਤੇ ਆ, ਏ, ਈ, ਊ, ਓ, ਇਹ ਸਾਡੇ ਨੇ ਸਵਰ, ਠੀਕ ਹੈ। ਵਿਅੰਜਨ ਸਾਡੇ ਉਹ ਹੁੰਦੇ ਹਨ ਜਿਹੜੇ ਕਿ ਦੰਦ, ਤਾਲੂ, ਜੀਭ ਆਦਿ ਦੇ ਪ੍ਰਯੋਗ ਦੇ ਨਾਲ ਉਚਾਰਨ ਹੁੰਦੇ ਹਨ, ਜਾਂ ਗਲੇ ਦੇ ਵਿੱਚ ਆਵਾਜ਼ ਜਿਹੜੀ ਹੈ ਰੁਕ ਕੇ ਬਾਹਰ ਨਿਕਲਦੀ ਹੈ, ਉਹਨਾਂ ਨੂੰ ਅਸੀਂ ਵਿਅੰਜਨ ਆਖਦੇ ਹਨ, ਠੀਕ ਹੈ। ਜਿਵੇਂ ਕਿ ਚੱਚਾ, ਤੱਤਾ, ਥੱਥਾ, ਦੱਦਾ, ਧੱਦਾ, ਇਹ ਸਾਡੇ ਨੇ ਵਿਅੰਜਨ, ਠੀਕ ਹੈ। ਇਹ ਧੁਨੀਆਂ। ਸ਼ਬਦ ਬੋਧ, ਧੁਨੀਆਂ ਲਗਾਂ ਕਿਹੜੀਆਂ ਹੁੰਦੀਆਂ ਹਨ, ਉਹ ਵੀ ਮੈਂ ਵੀਡੀਓ ਬਣਾ ਚੁੱਕੀ ਹਾਂ। ਇਹ ਮੇਰੀ ਪਿਛਲੀ ਵੀਡੀਓ ਤੁਹਾਨੂੰ YouTube channel ਦੇ ਉੱਤੇ ਮਿਲ ਜਾਏਗੀ।
ਹਾਂਜੀ, ਇਹ ਸਾਡੀ ਜਿਹੜੀ ਵੀਡੀਓ ਹੈ, ਇਹ ਧੁਨੀਆਂ ਬਾਰੇ ਮੈਂ ਤੁਹਾਨੂੰ ਦੱਸਿਆ ਹੈ। ਸਵਰ ਤੇ ਵਿਅੰਜਨ ਧੁਨੀਆਂ ਦਾ ਹੀ ਰੂਪ ਹਨ। ਸਵਰ ਤੇ ਵਿਅੰਜਨ, ਸ਼ਬਦ ਬੋਧ, ਧੁਨੀਆਂ, ਲਗਾਂ। ਲਗਾਂ ਮੇਰੀ ਜਿਹੜੀ ਵੀਡੀਓ ਸੀਗੀ, ਤੁਸੀਂ ਭਾਗ ਮੇਰੀ ਤੀਜੀ ਵੀਡੀਓ ਦੇਖ ਸਕਦੇ ਆ ਲਗਾਂ ਦੀ, ਜਿਨ੍ਹਾਂ ਉੱਤੇ ਮੈਂ ਲਗਾਂ ਦੇ ਬਾਰੇ ਤੁਹਾਨੂੰ ਡੀਪਲੀ, ਤੁਹਾਨੂੰ ਡਿਟੇਲ ਵਿੱਚ ਦੱਸ ਚੁੱਕੀ ਹਾਂ। ਅਤੇ ਮੇਰੀ ਜਿਹੜੀ ਚੌਥੀ ਵੀਡੀਓ ਸੀ, ਉਹ ਸੀਗੀ ਲਗਾਖਰ ਦੇ ਉੱਤੇ ਤੇ ਪੰਜਵੀਂ ਵੀਡੀਓ ਸੀਗੀ ਮੇਰੀ ਦੁੱਤ ਅੱਖਰ ਦੇ ਉੱਤੇ। ਠੀਕ ਹੈ, ਇਹਨਾਂ ਸਾਰੀਆਂ ਚੀਜ਼ਾਂ ਦੇ ਸੁਮੇਲ ਤੋਂ ਇੱਕ ਸ਼ਬਦ ਬਣਦਾ ਹੈ। ਜਿਵੇਂ ਸਭ ਤੋਂ ਪਹਿਲਾਂ ਮੈਂ ਗੱਲ ਕਰਦੀ ਹਾਂ ਮੁਕਤੇ ਦੀ। ਠੀਕ ਹੈ, ਮੁਕਤਾ ਕਿਸ ਨੂੰ ਆਖਦੇ ਹਨ? ਜਿਸ ਦੇ ਨਾਲ ਕੋਈ ਵੀ ਲਗਾ ਜਾਂ ਦੁੱਤ ਅੱਖਰ ਜਾਂ ਲਗਾ ਅੱਖਰ, ਲਗਾ ਮਾਤਰਾ ਨਹੀਂ ਹੁੰਦੀ ਹੈ, ਉਸ ਨੂੰ ਅਸੀਂ ਮੁਕਤਾ ਆਖਦੇ ਹਾਂ। ਠੀਕ ਹੈ, ਜਿਵੇਂ ਕਲਮ। ਠੀਕ ਹੈ, ਕਲਮ, ਮਟਰ, ਕਮਲ, ਜਲ। ਠੀਕ ਹੈ, ਜਲ, ਕਮਲ, ਮਟਰ, ਕਲਮ, ਇਹ ਜਿਹੜੇ ਨੇ ਤਿੰਨ ਅੱਖਰ ਹਨ, ਇਹ ਸਾਡੇ ਕੀ ਹਨ? ਮੁਕਤਾ। ਠੀਕ ਹੈ, ਮੁਕਤਾ। ਇਹਨਾਂ ਦੇ ਨਾਲ ਜਿਹੜੇ ਹਨ ਉਹ ਸ਼ਬਦ ਤਿਆਰ ਜਿਹੜੇ ਹੁੰਦੇ ਹਨ, ਮੁਕਤਾ ਦੇ ਨਾਲ ਵੀ ਅਸੀਂ ਸ਼ਬਦ ਤਿਆਰ ਕਰਦੇ ਹਾਂ। ਧੁਨੀਆਂ, ਲਗਾਂ, ਲਗਾਖਰਾਂ, ਦੁੱਤ ਅੱਖਰਾਂ ਦੇ ਸੁਮੇਲ ਤੋਂ ਸਾਡਾ ਸ਼ਬਦ ਬਣਦਾ ਹੈ। ਠੀਕ ਹੈ, ਕਲਮ ਸ਼ਬਦ ਬਣਦਾ ਹੈ। ਅੱਖਰਾਂ ਦੇ ਉਸ ਇਕੱਠ ਸ਼ਬਦ ਨੂੰ ਆਖਦੇ ਹਾਂ ਜਿਸ ਰਾਹੀਂ ਕਿਸੇ ਮਨੁੱਖ, ਵਸਤੂ ਜਾਂ ਭਾਵ ਦਾ ਅਰਥ ਪ੍ਰਗਟ ਹੋਵੇ। ਮੂਲ ਰੂਪ ਵਿੱਚ ਅਰਥ ਪੱਖੋਂ ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ। ਠੀਕ ਹੈ, ਸ਼ਬਦ ਇਹਨਾਂ ਦੇ ਜਿਹੜੇ ਅਰਥ, ਇੱਕ ਤਰੀਕੇ ਨਾਲ ਇਹਨਾਂ ਦਾ ਮੀਨਿੰਗ ਨਿਕਲਦਾ ਹੈ, ਅਰਥ ਨਿਕਲਦਾ ਹੈ, ਉਸ ਨੂੰ ਅਸੀਂ ਸ਼ਬਦ ਬੋਧ ਆਖਦੇ ਹਾਂ। ਠੀਕ ਹੈ, ਜਿਨ੍ਹਾਂ ਧੁਨੀਆਂ ਦੇ ਨਾਲ ਸਾਡਾ ਕੋਈ ਸ਼ਬਦ ਤਿਆਰ ਹੁੰਦਾ ਹੈ ਔਰ ਉਸ ਦਾ ਕੋਈ ਅਰਥ ਵਿਅਕਤ ਹੁੰਦਾ ਹੈ, ਪ੍ਰਗਟ ਹੋਵੇ ਅਰਥ। ਠੀਕ ਹੈ, ਇਹ ਸਾਡੇ ਸ਼ਬਦ ਹੁੰਦੇ ਹਨ ਦੋ ਪ੍ਰਕਾਰ ਦੇ, ਸਾਰਥਕ ਸ਼ਬਦ ਤੇ ਨਿਰਾਰਥਕ ਸ਼ਬਦ। ਹਾਂਜੀ, ਪਹਿਲਾਂ ਤਾਂ ਤੁਹਾਨੂੰ ਸ਼ਬਦ ਬੋਧ ਬਾਰੇ ਆਸ ਕਰਦੀ ਹਾਂ ਤੁਹਾਨੂੰ ਇੰਨਾ ਕੁ ਸਮਝ ਲੱਗ ਗਿਆ ਹੋਵੇਗਾ, ਛੋਟੇ ਬੱਚੇ ਨੂੰ ਜਾਂ ਜੋ ਵੀ ਮੇਰੀ ਕੋਈ ਵੀਡੀਓ ਦੇਖ ਰਿਹਾ, ਕਿ ਸ਼ਬਦ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਬਣਦਾ ਹੈ, ਸ਼ਬਦ ਕਿਵੇਂ ਤਿਆਰ ਹੁੰਦਾ ਹੈ। ਠੀਕ ਹੈ, ਹੁਣ ਅਸੀਂ ਗੱਲ ਕਰਦੇ ਹਾਂ ਸਾਰਥਕ ਸ਼ਬਦ, ਨਿਰਾਰਥਕ ਸ਼ਬਦ ਬਾਰੇ। ਠੀਕ ਹੈ। ਸਾਰਥਕ ਸ਼ਬਦ ਉਹ ਸ਼ਬਦ ਹਨ ਜਿਨ੍ਹਾਂ ਦਾ ਕੋਈ ਨਾ ਕੋਈ ਅਰਥ ਅਤੇ ਜਿਨ੍ਹਾਂ ਸ਼ਬਦ ਰਾਹੀਂ ਕਿਸੇ ਮਨੁੱਖ, ਵਸਤੂ ਜਾਂ ਕੰਮ ਵੱਲ ਸੰਕੇਤ ਕੀਤਾ ਗਿਆ ਹੁੰਦਾ ਹੈ। ਠੀਕ ਹੈ, ਜਿਨ੍ਹਾਂ ਦਾ ਕੋਈ ਅਰਥ ਨਿਕਲਦਾ ਹੈ, ਉਹਨਾਂ ਸ਼ਬਦਾਂ ਨੂੰ ਅਸੀਂ ਸਾਰਥਕ ਸ਼ਬਦ ਆਖਦੇ ਹਾਂ। ਜਿਵੇਂ ਰੋਟੀ, ਕੱਪੜਾ, ਮਕਾਨ, ਚਾਹ, ਪੱਖਾ, ਪਾਣੀ ਆਦਿ। ਇਹਨਾਂ ਦੇ ਨਾਲ ਤਾਂ ਇੱਕ ਤਰੀਕੇ ਨਾਲ ਕੋਈ ਨਾ ਕੋਈ, ਇਹ ਸਾਡੇ ਹਨ ਸਾਰਥਕ ਸ਼ਬਦ, ਜਿਨ੍ਹਾਂ ਦੇ ਨਾਲ ਕੋਈ ਨਾ ਕੋਈ ਅਰਥ ਵਿਅਕਤ ਹੁੰਦਾ ਹੈ। ਨਿਰਾਰਥਕ ਸ਼ਬਦ ਕਿਸ ਨੂੰ ਆਖਦੇ ਆ? ਨਿਰਾਰਥਕ ਸ਼ਬਦ ਉਹ ਸ਼ਬਦ ਹੁੰਦੇ ਹਨ, ਉਹ ਸ਼ਬਦ ਹਨ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ ਹੈ, ਪਰੰਤੂ ਸਾਰਥਕ ਸ਼ਬਦ ਦੇ ਨਾਲ ਆ ਕੇ ਉਹਨਾਂ ਦੇ ਅਰਥਾਂ ਦਾ ਵਿਸਤਾਰ ਕਰਦੇ ਹਾਂ, ਜਾਂ ਮਤਲਬ ਕਿ ਇੱਕ ਸਾਰਥਕ ਸ਼ਬਦ ਦੇ ਨਾਲ ਲੱਗਣ ਹੋਣ ਕਾਰਨ ਉਹਨਾਂ ਦਾ ਕੋਈ ਨਾ ਕੋਈ ਅਰਥ ਨਿਕਲ ਆਉਂਦਾ ਹੈ, ਉਸ ਨੂੰ ਅਸੀਂ ਨਿਰਾਰਥਕ ਸ਼ਬਦ ਆਖਦੇ ਹਾਂ, ਜਾਂ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ ਹੈਗਾ। ਜਿਵੇਂ, ਹਾਂਜੀ, ਗੱਲ ਕਰਦੇ ਹਾਂ ਅਸੀਂ ਨਿਰਾਰਥਕ ਸ਼ਬਦ ਦੀ, ਕਿ ਨਿਰਾਰਥਕ ਸ਼ਬਦ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ ਹੈ। ਉਦਾਹਰਨ ਵਜੋਂ ਨਿਰਾਰਥਕ ਸ਼ਬਦ ਜਿਹੜੇ ਹਨ, ਜਿਵੇਂ ਅਸੀਂ ਕਹਿ ਦਿੰਦੇ ਹਾਂ ਪਾਣੀ ਧਾਣੀ, ਪਾਣੀ ਧਾਣੀ, ਰੋਟੀ ਰਾਟੀ, ਕੱਪੜਾ ਕੁੱਪੜਾ, ਚਾਹ ਚੂਹ, ਪੱਖਾ ਪੁੱਖਾ। ਇਹ ਸਾਡੇ ਹਨ ਜਿਹੜੇ ਹਨ ਨਿਰਾਰਥਕ ਸ਼ਬਦ ਹਨ, ਜਿਨ੍ਹਾਂ ਨੂੰ ਅਸੀਂ ਨਿਰਾਰਥਕ ਸ਼ਬਦ ਆਖਦੇ ਹਾਂ। ਠੀਕ ਹੈ, ਆਸ ਕਰਦੇ ਹਾਂ ਤੁਹਾਨੂੰ ਮੇਰਾ ਥੋੜ੍ਹਾ ਜਿਹਾ ਟੌਪਿਕ, ਜਿਹੜਾ ਛੋਟਾ ਜਿਹਾ ਅੱਜ ਦਾ ਟੌਪਿਕ ਸੀਗਾ, ਸਮਝ ਲੱਗੀ ਹੋਵੇਗੀ। ਠੀਕ ਹੈ, ਅੱਗੇ ਨਿਰਾਰਥਕ ਸ਼ਬਦ। ਹਾਂਜੀ, ਜਿਹੜੇ ਨਿਰਾਰਥਕ ਸ਼ਬਦ ਸੀਗੇ, ਇਹ ਆਮ ਚਾਲ ਬੋਲ ਭਾਸ਼ਾ ਦੇ ਵਿੱਚ ਇਹ ਆਮ ਬੋਲੇ ਜਾਣ ਵਾਲੇ ਇਹ ਸ਼ਬਦ ਹਨ। ਪਾਣੀ ਧਾਣੀ, ਰੋਟੀ ਰਾਟੀ, ਕੱਪੜਾ ਕੁੱਪੜਾ, ਚਾਹ ਚੂਹ, ਪੱਖਾ ਪੁੱਖਾ। ਇਹ ਚੀਜ਼ਾਂ ਜਿਨ੍ਹਾਂ ਦੇ ਨਾਲ ਊ ਦੀ ਮਾਤਰਾ, ਆ ਦੀ ਮਾਤਰਾ ਜਾਂ ਕੁਛ ਵੀ ਲਗਾ ਜਿਹੜੀਆਂ ਲਗਾ ਕੇ ਅਸੀਂ ਇਹ ਸ਼ਬਦ ਬਣਦੇ ਹਨ, ਜਿਨ੍ਹਾਂ ਨੂੰ ਅਸੀਂ ਨਿਰਾਰਥਕ ਸ਼ਬਦ ਆਖਦੇ ਹਨ। ਹਾਂਜੀ, ਸਾਰਥਕ ਸ਼ਬਦ ਦੇ ਪ੍ਰਯੋਗ ਦੇ ਆਧਾਰ ਤੇ ਅੱਠ ਪ੍ਰਕਾਰ ਦੇ ਹੁੰਦੇ ਹਨ। ਜਿਹੜੇ ਸਾਰਥਕ ਸ਼ਬਦ ਹੁੰਦੇ ਹਨ, ਉਹ ਅੱਠ ਤਰੀਕੇ ਦੇ ਹੁੰਦੇ ਹਨ: ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਸੰਬੰਧਕ, ਯੋਜਕ, ਵਿਸਮਕ। ਠੀਕ ਹੈ, ਇਹ ਸਾਡੇ ਹਨ ਜਿਹੜੇ ਸਾਰਥਕ ਸ਼ਬਦ ਦੇ ਅੱਠ ਪ੍ਰਕਾਰ ਦੇ ਸਾਰਥਕ ਸ਼ਬਦ ਹੁੰਦੇ ਹਨ। ਹੁਣ ਅਸੀਂ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਦੇਵਾਂ ਕਿ ਅਸੀਂ ਇਹਨਾਂ ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ ਦੇ ਮੈਂ ਅਲੱਗ-ਅਲੱਗ ਵੀਡੀਓਜ਼ ਬਣਾਉਂਗੀ ਤਾਂ ਕਿ ਤੁਹਾਨੂੰ ਕਲੀਅਰ ਜਸਟੀਫਾਈ ਹੋ ਜਾਵੇ, ਕਲੀਅਰ ਹੋ ਜਾਵੇ ਤੁਹਾਨੂੰ ਸਾਰਾ ਕੁਝ। ਬਾਕੀ ਹੁਣ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਵਾਂ ਕਿ ਅਗਲੀ ਮੇਰੀ ਵੀਡੀਓ ਜਿਹੜੀ ਹੋਊਗੀ, ਉਹ ਹੋਊਗੀ ਅਰਥ ਬੋਧ ਦੇ ਉੱਤੇ, ਜਿਹੜਾ ਕਿ ਭਾਗ 6 ਵਿਆਕਰਣ ਦਾ ਜਿਹੜਾ ਚਾਰ ਭਾਗ ਹਨ, ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ, ਵਾਕ ਬੋਧ। ਠੀਕ ਹੈ, ਅਗਲੀ ਮੇਰੀ ਵੀਡੀਓ ਹੈ ਅਰਥ ਬੋਧ ਦੇ ਉੱਤੇ। ਫਿਰ ਉਸ ਤੋਂ ਬਾਅਦ ਜਦੋਂ ਇਹ ਚਾਰ ਵਾਕ, ਇਹ ਵਾਕ ਬੋਧ, ਅਰਥ ਬੋਧ, ਵਾਕ ਬੋਧ ਹੋ ਜਾਣਗੇ ਕੰਪਲੀਟ, ਫਿਰ ਮੇਰੀ ਅਗਲੀ ਵੀਡੀਓ ਜਿਹੜੀ ਆਏਗੀ ਉਹ ਨਾਂਵ ਪੜਨਾਂਵ ਦੇ ਉੱਤੇ ਆਏਗੀ, ਤਾਂ ਕਿ ਤੁਹਾਨੂੰ ਪਹਿਲਾਂ ਇਹ ਜਿਹੜੇ ਵਿਆਕਰਣ ਦੇ ਹਨ ਉਹ ਤੁਹਾਨੂੰ ਚੰਗੀ ਤਰ੍ਹਾਂ ਇਹ ਕਲੀਅਰ ਹੋ ਜਾਣ। ਠੀਕ ਹੈ, ਕਿ ਸਾਡੀ ਵਿਆਕਰਣ ਜਿਹੜੀ ਹੈ ਤੇ ਸ਼ਬਦ ਬੋਧ ਜਿਹੜਾ ਹੈ ਵਿਸ਼ਾ, ਅੱਜ ਦਾ ਵਿਸ਼ਾ ਹੈ, ਉਹ ਕਲੀਅਰ ਹੋ ਜਾਵੇ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੇ ਉੱਤੇ ਅਰਥ, ਜਿਵੇਂ ਕਿ ਮੇਰੀ ਪਹਿਲਾਂ ਜਿਹੜੀ ਵੀਡੀਓ ਸੀਗੀ ਉਸ ਦੇ ਉੱਤੇ ਜਿਹੜੇ ਸੀਗੇ ਅਰਥ ਬੋਧ ਦੇ ਉੱਤੇ ਹਲਕਾ ਜਿਹਾ ਇੱਕ ਟੌਪਿਕ ਸੀਗਾ ਕਿ ਜਿਵੇਂ ਇੱਕ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਨੂੰ ਵਰਤਣ ਵਾਸਤੇ ਅਸੀਂ ਅਰਥ ਬੋਧ, ਮਤਲਬ ਕਿ ਉਸ ਨੂੰ ਅਸੀਂ ਅਰਥ ਬੋਧ ਆਖਦੇ ਹਾਂ। ਠੀਕ ਹੈ, ਤੇ ਹੁਣ ਮੈਂ ਅਗਲੀ ਵੀਡੀਓ ਜਿਹੜੀ ਮੇਰੀ ਭਾਗ 9 ਆਏਗੀ, ਉਹ ਮੇਰੀ ਆਏਗੀ ਅਰਥ ਬੋਧ ਦੇ ਉੱਪਰ। ਇਹ ਸੀਗੀ ਮੇਰੀ ਸ਼ਬਦ ਬੋਧ ਦੇ ਉੱਤੇ। ਪੰਜਾਬੀ ਵਿਆਕਰਣ ਦਾ ਵਿਸ਼ਾ ਜਿਹੜਾ ਮੁੱਖ ਵਿਸ਼ਾ ਸੀਗਾ ਸ਼ਬਦ ਬੋਧ, ਕਿ ਸ਼ਬਦ ਕਿਵੇਂ ਤਿਆਰ ਹੁੰਦਾ ਹੈ। ਹੁਣ ਅਗਲਾ ਵੀਡੀਓ ਆਏਗੀ ਉਸ ਦੇ ਉੱਤੇ ਕਿ ਇਹਨਾਂ ਜਿਹੜੇ ਸ਼ਬਦਾਂ ਦੇ ਹੁੰਦੇ, ਇਹਨਾਂ ਦੇ ਅਰਥ ਜਿਹੜੇ ਹੁੰਦੇ ਹਨ, ਉਹਨਾਂ ਦੇ ਉੱਪਰ ਮੇਰੀ ਵੀਡੀਓ ਹੋਏਗੀ। ਆਸ ਕਰਦੀ ਹਾਂ ਤੁਹਾਨੂੰ ਅੱਜ ਦਾ ਮੇਰਾ ਜਿਹੜਾ ਵਿਸ਼ਾ ਹੈ ਪੰਜਾਬੀ ਵਿਆਕਰਣ ਦਾ ਸ਼ਬਦ ਬੋਧ ਮਹੱਤਵਪੂਰਨ ਵਿਸ਼ਾ ਹੈ, ਉਹ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ। ਬਾਕੀ ਜੇ ਕੁਝ ਨਹੀਂ ਵੀ, ਕੁਝ ਵੀ ਸਮਝ ਨਹੀਂ ਲੱਗ ਰਹੀ ਹੈਗੀ ਜਾਂ ਮੇਰੀ ਵੀਡੀਓ ਦੇ ਵਿੱਚ ਕੋਈ ਪ੍ਰੋਬਲਮ ਹੈ ਜਾਂ ਕੁਝ ਵੀ ਹੈ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਗੱਲ ਕਰ ਸਕਦੇ ਹੋ। ਤੇ ਪਲੀਜ਼ ਮੇਰੇ ਜਿਹੜੇ ਵੀ ਵੀਡੀਓ ਹੈ ਉਸ ਦੇ ਉੱਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਹੈ। ਬਾਕੀ ਜੇ ਕੋਈ ਕਿਸੇ ਵੀ ਚੀਜ਼ ਦੀ ਦਿੱਕਤ ਆਉਂਦੀ ਹੈ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਤੇ ਇਹ ਬਾਕੀ ਮੇਰੀ ਵੀਡੀਓ ਨੂੰ please like, share and subscribe ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਸਬਸਕ੍ਰਾਈਬ ਜਿਹੜੇ ਵੀ ਨਏ ਮੇਰੇ ਇਸ ਵੀਡੀਓ ਦੇ ਨਾਲ ਜੁੜਦੇ ਹਨ, ਉਹ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਮੇਰੀ ਜਿਹੜੀ ਆਉਣ ਵਾਲੀ ਵੀਡੀਓ ਹੈ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਧੰਨਵਾਦ ਜੀ।